ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਮਿੱਠੇ ਚੌਲ। ਤੇ ਚਲੋ ਫਿਰ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਹਾਂਜੀ, ਮਿੱਠੇ ਚੌਲ ਬਣਾਉਣ ਵਾਸਤੇ ਆਪਾਂ 1 ਕੱਪ ਚੌਲ ਲੈ ਲਏ ਨੇ, ਬਾਸਮਤੀ ਚੌਲ ਨੇ। ਇਹਨਾਂ ਨੂੰ ਮੈਂ ਧੋ ਕੇ ਅੱਧਾ ਘੰਟਾ ਪੂਰਾ ਪਾਣੀ ਵਿੱਚ ਭਿਉਂ ਕੇ ਰੱਖਿਆ ਸੀ ਤੇ ਪਾਣੀ ਹੁਣ ਕੱਢ ਕੇ ਆਪਾਂ ਬਾਉਲ 'ਚ ਪਾ ਲਏ ਨੇ। ਹੁਣ ਦੂਜੇ ਪਾਸੇ ਆਪਾਂ ਰੱਖਦੇ ਹਾਂ ਕੜਾਹੀ। ਗੈਸ ਦੇ ਉੱਪਰ ਆਪਾਂ ਕੜਾਹੀ ਰੱਖ ਲਈ। 1 ਕੱਪ ਮੈਂ ਇਸ ਕੱਪ ਨਾਲ ਮਾਪ ਕੇ ਚੌਲ ਲਏ ਸੀ। ਤੁਸੀਂ ਕੌਲੀ, ਗਲਾਸ, ਕਿਸੇ ਵੀ ਚੀਜ਼ ਨਾਲ ਮਾਪ ਸਕਦੇ ਹੋ। 1 ਕੱਪ ਚੌਲ ਨੇ ਤੇ 2 ਕੱਪ ਇਹਦੇ ਵਿੱਚ ਆਪਾਂ ਪਾਣੀ ਪਾ ਦਿੰਦੇ ਹਾਂ। 2 ਕੱਪ ਪਾਣੀ ਪਾ ਦਿੱਤਾ। ਹੁਣ ਇਹਦੇ ਵਿੱਚ ਆਪਾਂ ਇੱਕ ਤੇਜ਼ ਪੱਤਾ, ਇੱਕ ਦਾਲਚੀਨੀ ਦਾ ਟੁਕੜਾ, ਤਿੰਨ ਲੌਂਗ, ਦੋ ਹਰੀਆਂ ਇਲਾਇਚੀਆਂ, ਇਹਨਾਂ ਦੇ ਮੂੰਹ ਖੋਲ੍ਹ ਕੇ ਆਪਾਂ ਵਿੱਚ ਪਾ ਦਿੰਦੇ ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਯੈਲੋ food ਕਲਰ ਪਾ ਦਿੰਦੇ ਹਾਂ। ਜਦੋਂ ਤੁਹਾਨੂੰ ਲੱਗੇ ਕਿ ਪਾਣੀ ਗਰਮ ਹੋਣ ਲੱਗਾ, ਇਹਦੇ ਵਿੱਚ ਜਿਹੜੇ ਚੌਲ ਨੇ ਉਹ ਆਪਾਂ ਪਾ ਦਿੰਦੇ ਹਾਂ। ਮਿਲਾ ਦਿੰਦੇ ਹਾਂ ਇਹਨੂੰ ਹੁਣ। ਪਹਿਲਾਂ ਚੌਲਾਂ ਵਿੱਚ ਇੱਕ ਉਬਾਲ ਆ ਜਾਵੇ, ਫਿਰ ਇਹਨੂੰ ਆਪਾਂ ਢੱਕਣ ਦੇ ਨਾਲ ਕਵਰ ਕਰਾਂਗੇ। ਹੁਣ ਇਹਦੇ ਵਿੱਚ ਉਬਾਲ ਆਉਣ ਲੱਗ ਪਿਆ, ਪਾਣੀ ਗਰਮ ਹੋ ਗਿਆ ਚੰਗੀ ਤਰ੍ਹਾਂ। ਇਹਨੂੰ ਢੱਕਣ ਦੇ ਨਾਲ ਕਵਰ ਕਰ ਦਾਂਗੇ, ਗੈਸ ਦੀ ਫਲੇਮ ਘੱਟ ਕਰ ਦਾਂਗੇ ਤੇ ਵਿੱਚ ਵਿੱਚ ਇਹਨੂੰ ਹਿਲਾਵਾਂਗੇ ਵੀ ਜ਼ਰੂਰ, ਤਾਂ ਜੋ ਜਿਹੜੇ ਚੌਲ ਨੇ ਤਲੇ ਦੇ ਨਾਲ ਨਾ ਲੱਗਣ। ਇੱਕ ਵਾਰੀ ਢੱਕਣ ਖੋਲ੍ਹ ਕੇ ਚੈੱਕ ਕਰ ਲੈਂਦੇ ਆ, ਫਿਰ ਢੱਕਣ ਦੇ ਦੇਣੇ ਇਹਦੇ ਉੱਪਰ। ਹੁਣ ਆਪਾਂ ਇੱਕ ਵਾਰੀ ਦੁਬਾਰਾ ਫੇਰ ਚੈੱਕ ਕਰਦੇ ਹਾਂ। ਹੁਣ ਇਹਦੇ ਵਿੱਚ ਆਪਾਂ 1 ਕੱਪ ਚੌਲ ਲਏ ਸੀ ਤੇ 1 ਕੱਪ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਖੰਡ ਪਾ ਦੇਣੀ ਆ। ਬਾਕੀ ਖੰਡ ਤੁਸੀਂ ਜਿੰਨੀ ਵੀ ਖਾਣੀ ਪਸੰਦ ਕਰਦੇ ਹੋ, ਉਹਦੇ ਹਿਸਾਬ ਨਾਲ ਪਾ ਸਕਦੇ ਹੋ। ਥੋੜ੍ਹੇ ਜਿਹੇ ਆਪਾਂ ਬਦਾਮ ਕੱਟ ਕੇ ਲੈ ਲਏ ਨੇ, ਥੋੜ੍ਹੇ ਜਿਹੇ ਕਿਸ਼ਮਿਸ਼। ਜੇਕਰ ਤੁਹਾਡੇ ਕੋਲ ਸੁੱਕਾ ਨਾਰੀਅਲ ਹੈਗਾ, ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਢੱਕਣ ਨਾਲ ਫੇਰ ਕਵਰ ਕਰ ਦਾਂਗੇ, ਉਦੋਂ ਤੱਕ ਪਕਾ ਲਾਂਗੇ ਜਦ ਤੱਕ ਜਿਹੜੇ ਚੌਲ ਨੇ ਸੌਫਟ ਨਹੀਂ ਹੋ ਜਾਂਦੇ। ਚੈੱਕ ਕਰਦੇ ਹਾਂ ਦੁਬਾਰਾ ਇੱਕ ਵਾਰੀ। ਇਹਦੇ ਵਿੱਚ ਆਪਾਂ ਇੱਕ ਵੱਡਾ ਚਮਚ ਦੇਸੀ ਘਿਓ ਪਾ ਦਿੰਨੇ ਆ।
ਹੁਣ ਇਹਨੂੰ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਬਸ ਜਿਹੜਾ ਥੋੜਾ ਜਿਹਾ ਪਾਣੀ ਰਹਿ ਗਿਆ, ਇਹ ਵੀ ਆਪਾਂ ਸੁਕਾ ਦਿੰਨੇ ਆ। ਜੇ ਤੁਹਾਨੂੰ ਚੌਲ ਕੱਚੇ ਲੱਗਦੇ ਨੇ ਤੇ ਥੋੜਾ ਟਾਈਮ ਤੁਸੀਂ ਗੈਸ ਦੀ ਫਲੇਮ ਘੱਟ ਰੱਖ ਕੇ ਇਹਨੂੰ ਪਕਾ ਸਕਦੇ ਹੋ। ਹੁਣ ਇਹਨੂੰ ਆਪਾਂ ਢੱਕਣ ਨਾਲ ਕਵਰ ਕਰ ਦਾਂਗੇ 2 ਮਿੰਟ, ਥੋੜਾ ਜਿਹਾ ਪਾਣੀ ਸੁੱਕ ਜਾਵੇ। ਚੈੱਕ ਕਰ ਲੈਂਦੇ ਆ, ਪਾਣੀ ਵੀ ਤਕਰੀਬਨ ਸੁੱਕ ਚੁੱਕਾ ਹੈ ਤੇ ਗੈਸ ਨੂੰ ਆਪਾਂ ਬੰਦ ਕਰ ਦਿੰਨੇ ਆ ਤੇ ਚੌਲ ਵੀ ਆਪਣੇ ਗਲ ਚੁੱਕੇ ਨੇ। ਹੁਣ ਇਹਨਾਂ ਨੂੰ ਆਪਾਂ ਢੱਕਣ ਦੇ ਨਾਲ ਕਵਰ ਕਰ ਦਾਂਗੇ। 5 ਮਿੰਟ ਆਪਾਂ ਚੌਲਾਂ ਨੂੰ ਭਾਫ ਤੇ ਵੀ ਪਕਾ ਲਿਆ। ਚੌਲ ਬਹੁਤ ਹੀ ਸੋਹਣੇ ਖਿਲੇ ਖਿਲੇ ਬਣੇ ਨੇ ਤੇ ਹੁਣ ਇਹਨੂੰ ਆਪਾਂ ਕਿਸੇ ਪਲੇਟ ਵਿੱਚ ਕੱਢ ਲੈਂਦੇ ਆ। ਤਾਂ ਲਓ ਜੀ, ਆਪਣੇ ਬਹੁਤ ਹੀ ਜ਼ਿਆਦਾ ਟੇਸਟੀ ਖਿਲੇ ਖਿਲੇ ਮਿੱਠੇ ਚੌਲ ਬਣ ਕੇ ਤਿਆਰ ਨੇ। ਜੇਕਰ ਵੀਡੀਓ ਵਧੀਆ ਲੱਗੇਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਕਿ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।